ਮੇਰਾ ਨਾਮ ਹਰੀਸ਼ ਜੈਨ ਹੈ ਤੇ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਅਸੀਂ ਓਪਨ ਗਰੋਵ ਰਿਟਰੀਟ ਨਾਂ ਦਾ ਫਾਰਮ ਹਾਊਸ ਚਲਾ ਰਹੇ ਹਾਂ। ਇਹ ਫਾਰਮ ਹਾਊਸ ਪੰਜਾਬ ਸਰਕਾਰ ਦੀ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਵਧਾਉਣ ਦੀ ਸਕੀਮ ਦੇ ਅਨੁਸਾਰ ਬਣਾਇਆ ਗਿਆ ਹੈ। ਪੰਜਾਬ ਟੂਰਿਜ਼ਮ ਡਿਵੈਲਪਮੈਂਟ ਕਾਰਪੋਰੇਸ਼ਨ ਇਸ ਵਿੱਚ ਸਾਡੀ ਮਦਦ ਕਰਦੀ ਹੈ। ਮੌਜੂਦਾ ਸਰਕਾਰ, ਜਿਸ ਦੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਨ, ਉਹਨਾਂ ਦੀ ਬਹੁਤ ਕੋਸ਼ਿਸ਼ ਹੈ ਕਿ ਪੰਜਾਬ ਦੇ ਟੂਰਿਜ਼ਮ ਵੱਧ ਤੋਂ ਵੱਧ ਆਵੇ, ਖਾਸ ਤੌਰ ਤੇ ਪਿੰਡਾਂ ਵਿੱਚ ਆਵੇ, ਤਾਂ ਕਿ ਪਿੰਡਾਂ ਦੇ ਕਿਸਾਨਾਂ ਦੀ ਜਿਹੜੀ ਆਮਦਨ ਦੇ ਵਿੱਚ ਵਾਧਾ ਹੋ ਸਕੇ। ਸਾਡਾ ਫਾਰਮ ਹਾਊਸ ਚੰਡੀਗੜ੍ਹ ਦੇ ਬਿਲਕੁਲ ਬਾਰਡਰ ਤੇ ਹੈ ਤੇ ਚੰਡੀਗੜ੍ਹ ਦੇ ਕਿਸੇ ਵੀ ਏਰੀਏ ਤੋਂ ਸਾਡੇ ਕੋਲ ਪਹੁੰਚਣ ਦੇ ਲਈ 15 ਮਿੰਟ ਤੋਂ ਜ਼ਿਆਦਾ ਦਾ ਸਮਾਂ ਨਹੀਂ ਲੱਗਦਾ। ਮੋਹਾਲੀ ਜਾਂ ਪੰਚਕੂਲੇ ਤੋਂ ਆਉਣ ਦੇ ਉੱਤੇ ਵੀ ਸਾਡੇ ਕੋਲ ਇੰਨਾ ਹੀ ਸਮਾਂ ਲੱਗਦਾ ਹੈ। ਇਹ ਬਹੁਤ ਲਗਜ਼ਰੀ ਵਿਲਾ ਹੈ। ਪੰਜਾਬ ਟੂਰਿਜ਼ਮ ਦੀ ਸਿਲਵਰ ਸਟਾਰ ਕੈਟੇਗਰੀ ਦੇ ਵਿੱਚ ਅਸੀਂ ਆਉਂਦੇ ਹਾਂ। ਅਸੀਂ ਦੋ ਬਹੁਤ ਵਧੀਆ ਲਸ਼ ਲਾਨ ਬਣਾਏ ਹਨ, ਵੱਡੇ ਲਾਨ ਹਨ, ਜਿੱਥੇ ਕਿੰਨੇ ਵੀ ਬੰਦੇ ਆ ਕੇ ਅਕੋਮੋਡੇਟ ਹੋ ਸਕਦੇ ਹਨ। ਉਸ ਤੋਂ ਇਲਾਵਾ ਸਾਡੇ ਕੋਲ ਪੰਜਾਬੀ ਖਾਣਾ, ਕੰਟੀਨੈਂਟਲ ਖਾਣਾ ਤੇ ਹੋਰ ਤਰ੍ਹਾਂ ਦਾ ਸਭ ਤਰ੍ਹਾਂ ਦੇ ਖਾਣਿਆਂ ਦਾ ਬਹੁਤ ਵਧੀਆ ਪ੍ਰਬੰਧ ਹੈ। ਤੇ ਇੱਥੇ ਖਾਸ ਤੌਰ ਤੇ ਸਾਡੇ ਕੋਲ ਜਿਹੜੇ ਸਾਡੇ ਦੋਸਤ ਹਨ ਕੈਨੇਡਾ ਤੋਂ, ਅਮਰੀਕਾ ਤੋਂ, ਯੂਰਪ ਤੋਂ, ਉਹਨਾਂ ਦੇ ਆ ਕੇ ਰਹਿਣ ਦੇ ਲਈ ਬਹੁਤ ਵਧੀਆ ਹੈ ਤੇ ਉਹ ਆ ਕੇ ਰਹਿੰਦੇ ਹਨ। ਇਹ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਵਿਸ਼ੇਸ਼ ਤੌਰ ਤੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਦੀ ਪੰਜਾਬ ਦੇ ਟੂਰਿਜ਼ਮ ਨੂੰ ਵਧਾਉਣ ਦੀ ਬਹੁਤ ਬੜੀ ਦਿਲਚਸਪੀ ਹੈ ਤੇ ਉਹ ਚਾਹੁੰਦੇ ਹਨ ਕਿ ਵੱਧ ਤੋਂ ਵੱਧ ਲੋਕ ਪੰਜਾਬ ਵਿੱਚ ਆਉਣ, ਕਿਉਂਕਿ ਪੰਜਾਬ ਜਿਹੜਾ ਹੈ, ਦੋ ਵੱਡੇ ਜਿਹੜੇ ਹਿੰਦੁਸਤਾਨ ਦੇ ਟੂਰਿਜ਼ਮ ਡੈਸਟੀਨੇਸ਼ਨ ਹਨ, ਹਿਮਾਚਲ ਪ੍ਰਦੇਸ਼ ਤੇ ਕਸ਼ਮੀਰ, ਦੋਨਾਂ ਦੇ ਵਿੱਚੋਂ ਜਿਹੜਾ ਟੂਰਿਸਟ ਨੇ ਲੰਘ ਕੇ ਜਾਣਾ ਹੈ, ਇੱਥੋਂ ਲੰਘ ਕੇ ਜਾਣਾ ਹੈ। ਹੁਣ ਸ਼ਿਮਲੇ ਜਾਣ ਦੇ ਲਈ ਚੰਡੀਗੜ੍ਹ ਆਉਣਾ ਪੈਂਦਾ ਹੈ ਤੇ ਸ਼ਿਮਲੇ ਜਾਣ ਤੋਂ ਪਹਿਲਾਂ ਅਸੀਂ ਸਾਡੇ ਕੋਲ ਠਹਿਰਨ ਦਾ ਪੂਰਾ ਪ੍ਰਬੰਧ ਹੈ, ਤਾਂ ਕਿ ਕਿਤੋਂ ਵੀ ਆ ਕੇ ਯਾਤਰੀ ਹੈ, ਇੱਥੇ ਰੁਕ ਕੇ ਕਿਸੇ ਤਰ੍ਹਾਂ ਦੀ ਵੀ ਪਾਰਟੀ ਜਾਂ ਫੰਕਸ਼ਨ ਕਰਨ ਦੇ ਲਈ ਇਹ ਬਹੁਤ ਉਚਿਤ ਜਗ੍ਹਾ ਹੈ ਤੇ ਇੱਥੇ ਆਓ, ਸਭ ਨੂੰ ਸੱਦਾ ਹੈ।